ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਅਸੀਂ ਚੱਲੇ ਸਵੇਰੇ ਸਵੇਰੇ ਤੁਰ ਪਏ ਆਪਦੇ ਕੱਪੜਿਆਂ ਦੀ ਸ਼ਾਪਿੰਗ ਕਰਨ, ਕਿਉਂਕਿ ਅੱਜ ਹੈਗਾ ਇੱਕ ਮਾਰਚ। ਇੱਕ ਮਾਰਚ ਤੋਂ ਸ਼ੁਰੂ ਹੋ ਗਿਆ ਸੂਟਾਂ ਦਾ ਮੇਲਾ, sale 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 sale. ਉਧਰ ਬੀਬੀ ਦੇਖੋ ਹਜੇ ਪਈ ਹੈ। ਹੁਣ ਬੀਬੀ ਨੂੰ ਭਾਈ ਠਾਲਦੇ ਨਹੀਂ ਹੈਗੇ, ਬੀਬੀ ਆਪਣੀ ਮਰਜ਼ੀ ਨਾਲ ਜਦ ਮਰਜ਼ੀ ਉੱਠੇ, ਕਿਉਂਕਿ ਇੱਕ ਵਾਰੀ ਨਾ ਬੀਬੀ ਨੂੰ ਠਾਲ ਕੇ ਵੀਡੀਓ, ਸਵੇਰੇ ਸਵੇਰੇ ਵੀਡੀਓ ਬਣਾਈ ਤੀ, ਬੀਬੀ ਨੂੰ ਉਠਾ ਕੇ ਨਾ ਝਾੜੂ ਦੀ ਉਹ ਝਾੜੂ ਪੋਚੇ ਤਿਆਰੀ ਕਰਨ ਲੱਗੇ ਤੇ ਤਾਂ ਬਹੁਤ ਸਾਰੇ ਕਮੈਂਟ ਆਏ ਤੇ ਕਹਿੰਦੇ ਬੀਬੀ ਨੂੰ ਇੱਕ ਨਾ ਠਾਲਿਆ ਨਾ ਕਰੋ। ਹੁਣ ਜੇ ਬੀਬੀ ਨੂੰ ਦਸ ਵਜੇ ਤੱਕ ਨਾ ਠਾਲੀਏ, ਬੀਬੀ ਤਾਂ ਦਸ ਵਜੇ ਤੱਕ ਮੰਜੇ ਪਰ ਪਈ ਰਹੂਗੀ ਜੇ।
ਠੰਡ ਹੋ ਗਈ, ਮੀਂਹ ਪੈ ਗਿਆ ਨਾ।
ਹੋਰ ਫਿਰ ਤਾਂ ਕਰਕੇ ਬੀਬੀ ਨੂੰ ਠਾਲ ਕੇ ਬੈੱਡਾਂ ਪਰ ਬਿਠਾਉਣਾ ਪੈਂਦਾ ਏ, ਵੀ ਝਾੜੂ ਪੋਚਾ ਫੇਰ ਹੀ ਲੱਗਦਾ ਏ। ਹੁਣ ਅੱਜ ਬੀਬੀ ਠਾਲੀ ਨਹੀਂ, ਅੱਜ ਝਾੜੂ ਪੋਚਾ ਕਰਿਆ ਏ, ਥੱਲੇ ਦੀ ਹੋਈ ਪੋਚਾ ਲਾ ਕੇ ਬੈਠ ਕੇ ਵਿੱਚ ਨੂੰ ਲਾਤਾ ਮੈਂ ਵੀ ਚੱਲ, ਕਿਉਂਕਿ ਮੈਂ ਤਾਂ ਹੁਣ ਸਾਜਰੇ ਉੱਠੀ ਤੇ ਸਾਜਰੇ ਜਾਣਾ ਏ ਅਸੀਂ, ਤਾਂ ਕਰਕੇ ਫਿਰ ਬੀਬੀ ਦਾ ਤਾਂ ਕੋਈ ਕੰਮ ਹੀ ਨਹੀਂ, ਤਾਂ ਇਸ ਕਰਕੇ ਫਿਰ ਮੰਜਾ ਚੱਕਿਆ ਹੀ ਨਹੀਂ ਹੈਗਾ, ਠਾਲਿਆ ਹੀ ਨਹੀਂ। ਹੁਣ ਯੂਵੀ ਦਾ ਤਿਆਰ ਹੋਊਗਾ, ਯੂਵੀ ਦੀ ਵਰਦੀ ਸਿੱਟਤੀ ਤੇ ਯੂਵੀ ਨੇ ਜਾਣਾ ਸਕੂਲ, ਕਿਉਂਕਿ ਉਹਦੇ ਉਹਦੇ ਤਾਂ ਹੁਣ ਪੇਪਰ ਚੱਲ ਰਿਹਾ ਹਨਾ। ਨਾਲੇ ਉਹ ਵੀ ਹੁਣ ਤੀਵੀਆਂ ਦੇ ਸੂਟਾਂ 'ਚ ਯੂਵੀ ਦਾ ਕੀ ਕੰਮ ਹਨਾ ਵੀ ਬੀਬੀ। ਅਬੂ ਨੂੰ ਵੀ ਅਸੀਂ ਉਰੀ ਛੱਡ ਕੇ ਜਾ ਰਹੇ, ਕਿਉਂਕਿ ਜਾਣਾ ਅਸੀਂ ਬੱਸ 'ਚ ਹੈ, ਫਿਰ ਅਬੂ ਦਾ ਵੀ ਕੋਈ ਕੰਮ ਨਹੀਂ ਹੈਗਾ। ਨਿਆਣੇ ਨਾਲ ਵੀ ਫਿਰ ਔਖਾ ਲੱਗਦਾ ਰਹਿੰਦਾ, ਕੁਛ ਖਰੀਦ ਨਹੀਂ ਹੁੰਦਾ ਹੈਗਾ, ਜਾਣਾ ਵੀ ਦੂਰ ਆ, ਦੂਰ ਦੇ ਸਫ਼ਰ 'ਚ ਫਿਰ ਨਿਆਣੇ ਨੂੰ ਔਖਾ ਏ। ਅਸੀਂ ਇੱਕਣਾ ਫਿਰ ਬੱਸਾਂ 'ਚ ਨਹੀਂ ਘੜੀਸ ਸਕਦੇ। ਇਹ ਬਸ ਹੁਣ ਅਸੀਂ ਥੋੜ੍ਹੇ ਟਾਈਮ ਤੱਕ ਚੱਲੇ ਆ, ਟਾਈਮ ਹੋ ਗਿਆ ਸਵਾ ਸੱਤ ਦਾ। ਤੇ ਬਸ ਹੁਣ ਜਾ ਕੇ ਆਪਾਂ ਫਟਾਫਟ ਬੱਸ ਫੜਦੇ ਆ ਸਵੇਰੇ ਵਾਲੀ, ਫਿਰ ਤਾਂ ਹੀ ਟਾਈਮ ਸਿਰ ਪਹੁੰਚਾਂਗੇ। ਖੜ ਜਾ ਹੈ
ਸਾਰਾ ਧੋ ਕੇ ਰੱਖਣਾ ਚਾਹੀਦਾ ਭਾਂਡਾ ਜਿਹੜਾ ਚ।
ਉਹ ਮੈਂ ਟੋਕਰੀ 'ਚ ਥੋੜੀ ਰੱਖਿਆ ਹੋਇਆ, ਉਹ ਤਾਂ ਕਾਣਸ ਤੇ ਪਿਆ ਤਾ ਫਿਰ ਮੈਨੇ ਤੋਂ।
ਬੀਬੀ। ਹਾਂ, ਮਾਂਜਦੀ ਨਹੀਂ ਹੈਗੀ। ਅੱਗੇ ਮੈਂ ਤਿੰਨ ਚਾਰ ਵਾਰ ਇਹਨੂੰ ਭਾਂਡੇ ਚੱਕ ਕੇ ਦਿਖਾਏ, ਇੱਕ ਵਾਰ ਕੜਾਹੀ ਚੱਕ ਕੇ ਦਿਖਾਈ ਤੀ, ਇੱਕ ਵਾਰ ਡੋਂਗਾ ਜਿਹਾ ਚੱਕ ਕੇ ਦਿਖਾਇਆ ਤਾਂ ਥੱਲੇ ਤੇ ਕਾਲਾ ਪਿਆ, ਫਿਰ ਦੰਦ ਕੱਢ ਕੇ ਸਾੜ ਦਿੰਦੀ ਆ, ਦੇਖ ਲੈ।
ਫੇਰ ਆਹੋ।
ਹਾਂ ਵੀ ਆਹ ਦੇਖ ਲੈ ਤੁਸੀਂ ਕੀ ਕਰਦੀਆਂ ਏ।
ਆਏ ਆ ਨਾ, ਆਏ ਆ ਨਾ ਵੀ ਜਿਹੜਾ ਆਪਾਂ ਗਟਾ ਵੀ ਚੀਰਦੇ ਆ ਕੌਲੀ ਚ, ਉਹ ਵੀ ਧੋਣਾ ਚਾਹੀਦਾ ਮਾਂਜ ਕੇ।
ਹੁਣ ਮੈਂ ਹਾਂ ਨਾ ਨਾ ਕਿੱਥੇ
ਜੇ ਮੁਸਕ ਆਵੇ ਨਾ ਕਿਸੇ ਨੂੰ, ਆਲਾ ਕਹਿੰਦਾ ਜੂਠੇ ਭਾਂਡਾ ਰੱਖਿਆ ਹੋਇਆ।
ਚੱਕ ਕੇ ਮੈਨੂੰ ਧੋਣਾ ਬੀਬੀ, ਮੈਨੂੰ ਚੱਕ
ਮਾਰ ਦਿੰਦੀ ਉਹ ਤਾਂ ਮੈਂ।
ਹੋਰ।
ਕੇ ਮੈਨੂੰ ਧੋਣਾ ਪੈਂਦਾ ਏ। ਮੈਂ ਪਹਿਲਾਂ ਦਿਖਾਨੀ ਆ ਕਾਰਵਾਈ। ਆਹ ਪਾ ਲੈ ਆਹ ਪੈਸੇ, ਹਰਾ ਆਧਾਰ ਕਾਰਡ।
ਲਿਆਓ। ਆ ਕਿੱਥੇ ਆਪਣਾ ਪਰਸ? ਉਹ ਕਿੱਟ 'ਚ ਪਾ ਲੈਂਦੀ ਆ।
ਬੜਾ ਦੂਜਾ ਪਰਸ ਲੈ ਕੇ ਜਾ ਰਹੀ।
ਆ ਸਾਰੇ ਮੇਰੇ ਨੇ।
ਆਹੋ ਆਹੋ, ਤੈਨੂੰ ਦੇਖ ਜੀ।
ਤੇ ਖੜਦੀ ਆ।
ਆ ਬਸ ਸ਼ੁਰੂ ਚ ਹੀ ਹੈ, ਦੇਖ ਦੇਖੀ, ਆ ਦੇਖੀ, ਆਹ ਦੇਖੀ ਨਾ, ਪਰ ਆ ਦੂਜੀ ਖੜੀ ਆ ਉਰੇ ਤਾਂ, ਆ ਪ੍ਰਾਈਵੇਟ ਖੜੀ, ਪ੍ਰਾਈਵੇਟ ਖੜੀ ਹੈ।
ਇੱਧਰ ਲੰਘ ਜੀ ਫਿਰ। ਮੈਂ ਪਟਿਆਲਾ ਮਲੇਰਕੋਟਲਾ।
ਮੂਰੇ ਮੂਰੇ ਦੇਖ ਮੂਰੇ, ਬੱਸ ਨੇ ਕੁਚਲ ਦਣੀ ਤੀ ਹੁਣ। ਲਓ ਜੀ, ਅਸੀਂ ਬੱਸ ਸਟੈਂਡ ਪਹੁੰਚ ਗਏ ਤੇ ਬੱਸ ਸਾਡੀ ਹਜੇ ਲੱਗੀ ਨਹੀਂ। ਅਸੀਂ ਹੁਣ ਹੌਲੀ ਹੌਲੀ ਦੇਖ, ਟਾਈਮ ਲੱਗੂਗਾ ਮੈਨੂੰ ਲੱਗਦਾ ਬਹੁਤ ਹਨਾ। ਅਸੀਂ ਆਪਣ ਅਸੀਂ ਆਪਣੀ ਜਾਨ 'ਚ ਤਾਂ ਜਲਦੀ ਪਹੁੰਚੇ ਆ।
ਕੀ ਪਤਾ ਆ ਜਾਏ ਸਾਢੇ ਸੱਤ। ਹੈ ਕੀ ਕਰੇ?
ਮੈਂ ਕਿਹਾ ਆਪਣੀ ਜਾਨ 'ਚ ਤਾਂ ਆਪਾਂ ਛੇਤੀ ਪਹੁੰਚ ਗਏ।
ਐਤਕੀ ਹਾਂ। ਮੈਂ ਬਸ ਸਾਢੇ ਸੱਤ ਵਾਲੀ ਮੈਂ
ਤੇ ਜਦ ਲੋਕ ਨਾ ਜੀ ਸਾਰੇ ਲੋਕ ਅਜੀਬ ਅਜੀਬ ਦੇਖ ਰਹੇ ਆ।
ਇਹਨੂੰ ਐ ਪਤਾ ਨਹੀਂ ਕੀ ਕਰ ਰਹੀ ਆ ਨੇ ਹਨਾ।
ਹਨਾ।
ਹਾਂ, ਲਓ ਜੀ, ਅਸੀਂ ਆਪਣੀ ਜਗ੍ਹਾ ਤੇ ਪਹੁੰਚ ਗਏ, ਟਿਕਾਣੇ ਤੇ ਹਨਾ।
ਹੋਰ ਕੱਦੇ ਬੈਠੇ ਸਭ।
ਟਾਈਮ ਸਿਰ ਪਹੁੰਚ ਗਏ, ਸਵਾ ਦ- ਹਜੇ ਸਵਾ ਦਸ ਵੀ ਨਹੀਂ ਹੋਏ ਹੈਗੇ।
ਫਿਰ ਵੀ ਟਾਈਮ ਲੱਗ ਗਿਆ।
ਟਾਈਮ ਥੋੜਾ ਜਿਹਾ ਲੱਗ ਗਿਆ। ਆ ਜਿਹੜੀ ਆ ਬੱਸ ਆਈ ਹੈ, ਦੂਜੀ ਫੜੀ ਹੈ ਨਾ, ਇਹਨੇ ਟਾਈਮ ਲਵਾਤਾ, ਪਰ ਅਸੀਂ ਟਾਈਮ ਸਿਰ ਆਪਣੇ ਟਿਕਾਣੇ ਤੇ ਪਹੁੰਚ ਗਏ।
ਹੋਰ
ਤੇ ਹੁਣ ਜਾ ਰਹੇ ਹਾਂ ਅਸੀਂ ਉੱਥੇ ਗੋਦਾਮ 'ਚ, ਜਿੱਥੇ ਹਮੇਸ਼ਾ ਜਾ ਕੇ ਗੋਦਾਮ 'ਚ ਵੜਦੇ ਹੁੰਦੇ ਆ।
ਪਹਿਲਾਂ ਜਾ ਰਹੇ ਉੱਥੇ।
ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਅੱਜ ਪਹਿਲ ਇੱਕ ਮਾਰਚ ਹੈ ਤੇ ਅੱਜੇ ਮੇਲਾ ਲੱਗਣਾ ਹੁਣ ਸ਼ੁਰੂ ਹੋ ਗਿਆ ਹੁਣੀ ਤੇ ਸਵਾ ਦਸ। ਇੱਕ ਮਾਰਚ ਦਾ ਅਸਰ ਹੋ ਗਿਆ ਅੱਜ। ਆ ਦੇਖੋ, ਪਹਿਲਾ ਦਿਨ ਆ ਮੇ।
ਆ ਦੇ ਇੱਧਰ ਜਾਇਆ ਪਹਿਲਾਂ।
ਨਾ ਮੈਂ ਜੁੱਤੀ ਭੂਤ ਖੋਲ ਦਵਾਂ।
ਮੈਨੂੰ ਰੁਕ ਜਾ, ਮੈਨੂੰ ਪਿੱਛੇ ਛੱਡ ਮੈਨੂੰ ਪਿੱਛੇ ਛੱਡ ਗਈ।
ਮੇਰੇ ਨਾਲ ਤਾਂ ਆ ਜਾ, ਤੂੰ ਮੇਰੇ ਹੱਥ
ਆਪਣੀ ਵਾਰੀ ਆ ਜੂਗੀ।
ਅੱਜ ਭੀੜ ਬਹੁਤ ਜ਼ਿਆਦਾ ਹੈ, ਸਾਨੂੰ ਕੋਈ ਨਹੀਂ ਇੱਥੇ ਮਿਲਣੇਗਾ ਮੈਨੂੰ ਲੱਗਦਾ।
ਆਪੇ ਚੱਕਣਾ ਪਊਗਾ।
ਅੱਗੇ ਅਸੀਂ ਕੋਈ ਨਾ ਕੋਈ ਫੜ ਲੈਂਦੇ ਆ ਹਨਾ।
ਨਾ, ਅੱਜ ਨਹੀਂ ਮਿਲਣਾ। ਥੋੜੀ ਆ ਦਿਖ ਰਹੀ ਆ, ਸੈੱਟ ਕਰੋ।
ਚੱਲ ਆਪਾਂ ਉੱਧਰ ਚੱਲੀਏ। ਅਸੀਂ ਹੁਣ ਆਪਣੇ ਉੱਧਰ ਵਾਲੇ ਸੈਕਸ਼ਨ ਤੇ ਜਾਂਦੇ ਆ ਤੇ ਤੁਹਾਨੂੰ ਜਿੰਨਾ ਹੋ ਸਕੇ ਉਹਨਾਂ ਦਿਖਾਵਾਂਗੇ। ਭੀੜ ਬਹੁਤ ਜ਼ਿਆਦਾ ਆ ਹਨਾ। ਅੱਜ ਪਹਿਲੀ ਮਾਰਚ ਆ, ਅੱਜ ਤੋਂ ਸੇਲ ਮੇਲਾ ਸ਼ੁਰੂ ਹੋਇਆ ਵਾ ਹੈ ਸੂਟਾਂ ਦਾ, ਸਸਤੇ ਸਸਤੇ ਸੂਟਾਂ ਦਾ। ਆਹ ਦੇਖੋ, ਪ੍ਰਿੰਟ ਵੀ ਸੋਹਣੇ ਨੇ।
ਵਧੀਆ ਵੀਰੇ, ਤੂੰ ਦੱਸ।
ਆਪਾਂ ਕਿੱਧਰ ਫਸੀਏ ਭੈਣੇ?
ਦੇਖ ਰਹੇ ਆ, ਜਗ੍ਹਾ ਹੀ ਨਹੀਂ ਮਿਲ ਰਹੀ ਹੈ।
ਸਾਰੇ ਸਾਰੇ ਪਿਓਰ ਕਾਟਨ ਦੇ ਸੂਟ ਨੇ ਸਾਰੇ ਇਹਨਾਂ ਦੇ ਤਮੰਨਾ ਦੇ ਨੇ, ਤਮੰਨਾ ਦੇ।
ਆਵਾਜ਼ ਵੀ ਘੱਟ ਸੁਣੂਗੀ ਅੱਜ ਤਾਂ। ਤਮੰਨਾ ਦੇ। ਅੱਛਾ।
ਆ ਸਾਰੇ ਆ ਦੇਖ, ਆ ਪਏ ਨੇ, ਆ ਪਏ ਨੇ, ਆ ਪਏ ਨੇ, ਆ ਗਾਗਰੇ ਨੇ, ਆ ਦੇਖ।
ਰੇਟ।
ਇਹਨਾਂ ਦੇ ਰੇਟ ਆਪਾਂ ਉਹਨੂੰ ਇੱਕ, ਅੱਜ ਨਾ ਇੰਨੀ ਜ਼ਿਆਦਾ ਭੀੜ ਹੋ ਰਹੀ ਹੈ, ਫਿਰ ਉਹਨਾਂ ਨੂੰ ਇੱਕ ਜਣੇ ਨੂੰ ਬੁਲਾ ਕੇ ਰੇਟ ਪੁੱਛ ਲਾਂਗੇ ਹਨਾ।
ਹੋਰ ਆ ਕਿਹੜੇ ਨੇ?
ਸ਼ਿਮਰ ਆ, ਸ਼ਿਮਰ ਦੇ ਚੁੰਨੀਆਂ ਨਾਲ ਹੈ। ਮਾਲ ਤਾਂ ਬ- ਬਹੁਤ ਜ਼ਿਆਦਾ ਪਿਆ ਏ ਤੇ ਰੇਟ ਵੀ ਬਹੁਤ ਜ਼ਿਆਦਾ ਵਧੀਆ ਏ, ਪਰ ਭੀੜ ਇੰਨੀ ਜ਼ਿਆਦਾ ਹੈ ਨਾ। ਲੱਭ ਲੈ, ਲੱਭਣਾ ਪੈਣਾ। ਆ ਦੇਖੋ, ਸਾਰੇ ਕਾਟਨ ਦੇ ਸੂਟ ਆ ਪਏ ਨੇ। ਹਾਂ, ਬਣਾ ਲਾ। ਆ ਦੇਖੋ, ਰੇਟ ਇਹਨਾਂ ਨੂੰ ਪੁੱਛਣੇ ਪੈਣੇ ਜੀ।
ਮਿਲੇ ਕਿ ਨਾ ਕੋਈ?
ਨਾ।
ਸੂਟ ਤਾਂ ਇੰਨੇ ਸੋਹਣੇ ਨੇ, ਜੀ ਕਰ ਰਹੇ ਨਾ ਵੀ ਲੈ ਲਓ, ਆ ਵੀ ਲੈ ਲਓ।
ਨਹੀਂ, ਸਾਰੇ ਆ ਦੇਖੋ, ਆਪਦੇ ਬੋਰੀਆਂ ਭਰ ਭਰ ਰੱਖ ਰਹੇ ਨੇ, ਪਰ ਭੀੜ ਬਹੁਤ ਜ਼ਿਆਦਾ ਪਈ ਆ, ਦਿਖਾਣ ਵਾਲਾ ਕੋਈ ਨਹੀਂ ਬੰਦਾ ਮਿਲ ਰਿਹਾ। ਤਾਂ ਹਿੱਲ ਗਿਆ, ਪਹਿਲਾਂ ਉਰੇ ਬੈਠਾ ਤਾਂ ਹਿੱਲ ਗਿਆ। ਆ ਦੇਖ,
ਇਹਦਾ ਰੇਟ ਪਤਾ ਵੀ ਕਿੰਨਾ ਹੈ? ਇਹਦਾ ਰੇਟ ਰੇਟ ਪੁੱਛਣੇ ਪੈਣਗੇ ਜੀ ਵੀ ਕਿੰਨਾ ਰੇਟ ਆ। ਹਾਂ, ਵੀ ਸੋਹਣਾ।
ਦੇਖੀ ਕਿੰਨੇ ਸੋਹਣੇ ਰੰਗ ਹੈ ਨਾ।
ਕੱਢੇ ਉਰੀ ਤੋਂ ਕੱਢੀ ਜਾਓ ਨਾ, ਖੋਲ ਕੇ ਦੇਖੋ ਜਿਹੜਾ ਪਰਪਲ ਜਿਹਾ ਥੱਲੇ ਵਾਲਾ, ਥੱਲੇ ਵਾਲਾ।
ਰੇਟ ਵੀ ਕੁਝ ਜ਼ਿਆਦਾ ਨਹੀਂ, ਠੀਕ ਜਿਹੇ ਹੋਣੇ।
ਰੇਟ ਪੁੱਛ ਲੈਂਦੇ ਆ ਹਨਾ।
ਚੁੰਨੀ ਨਹੀਂ ਵਧੀਆ।
ਕਹੀ ਜੀ
ਕਹਿੰਦਾ ਚੀਜ਼ ਛੱਡਣ ਵਾਲੀ ਨਹੀਂ ਇਹ ਪੀਸ ਪਤਾ ਕਿੰਨਾ ਵਧੀਆ ਬ੍ਰਾਂਡ ਆ ਇਹ। ਲਓ ਜੀ ਬਲੌਕ।
ਬਲੌਗ
ਇੱਥੋਂ ਚੱਕਿਆ ਨੇ,
ਕਿੱਥੋਂ ਚੱਕਿਆ ਨੇ? ਆਹ ਹਾਂ ਕੱਢੀ ਵੀ ਜਾ ਰਹੇ, ਦਿਖਾ ਵੀ ਦਿਓ। ਪਹਿਲਾਂ ਉਹ ਜਿਹੜਾ ਇੱਕ ਸਿਲੈਕਟ ਕਰਿਆ ਉਹ ਦਿਖਾਇਓ
ਲਫਾਫਿਆਂ ਚੋਂ ਨਹੀਂ ਕੱਢ ਸਕਦੇ ਨਾ, ਸਿਲੈਕਟ ਕਰੇ ਵਾਲਾ ਨਹੀਂ ਆਪਣਾ, ਸਿਲੈਕਟ ਕਰਿਆ ਏ।
ਨਾ। ਉਹ ਤਾਂ ਅੱਛਾ, ਸਿਲੈਕਟ ਕਰਿਆ ਹੋਇਆ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ।
ਬਾਕੀ ਪਤਾ ਨਹੀਂ ਵੀ ਲੈਣਾ ਕਿਹਨੇ ਨਹੀਂ ਕਾ ਏ। ਸਿਲੈਕਟ
ਹਾਂ, ਸੂਟ ਸੋਹਣਾ ਆ, ਰੇਟ ਵੀ ਬਹੁਤ ਸਸਤਾ ਹੈ, ਸਿਰਫ ਸਾਢੇ ਪੰਜ ਸੌ ਦਾ।
ਰੇਟ ਸਾਰਿਆਂ ਦੇ ਸਹੀ ਹੈ, ਆਪੇ ਕੱਢਣੇ ਪੈਣੇ।
ਸਾਰੇ ਸਹੀ ਨੇ, ਬਹੁਤ ਸੋਹਣਾ ਸੂਟ ਆ। ਉਹ ਸਾਢੇ ਪੰਜ ਸੌ ਚ, ਸਾਢੇ ਤਮੰਨਾ ਦੇ ਸਾਢੇ ਤਿੰਨ ਤਿੰਨ ਸੌ ਦੇ ਮਿਲ ਰਹੇ ਨੇ। ਆ ਦੇਖੋ ਇੱਧਰ, ਹੁਣ ਇੰਨੇ ਕੱਢ ਲਏ
ਆ ਪੰਜ ਸੌ ਦਸ ਦੇ ਦੇਖ,
ਪੰਜ ਪੰਜ ਸੌ ਦੇ।
ਆ ਪੁੱਛਣਾ ਪਊਗਾ
ਅੱਛਾ, ਪੁੱਛਣਾ ਪਊਗਾ। ਉਹ ਰੇਟ ਤਾਂ ਇੰਨਾ ਕੀ ਆ ਇਹਨਾਂ ਦਾ।
ਵੀਰੇ। ਆ ਨੜਿਨਵੇਂ ਨੜਿਨਵੇਂ ਦੇ ਆਹ ਸੂਟ
ਹਾਂ, ਆਹ ਸੂਟ ਨੜਿਨਵੇਂ ਨੜਿਨਵੇਂ ਦੇ ਨੇ।
ਫਿਰ ਸੌ ਸੌ ਦੇ ਸਮਝੋ ਬਸ।
ਆਹੋ, ਇੱਕ ਰੁਪਿਆ ਪਾ ਦੋ ਹੋਰ।
ਇੱਕ ਰੁਪਈਆ ਟੈਕਸ ਦਾ ਵੀ ਤਾਂ ਲੱਗਦਾ।
ਸੋਹਣੇ ਨੇ।
ਸੌ ਸੌ ਵਾਲੇ ਸਾਰੇ ਸੂਟਾਂ ਦੀ ਸੇਲ ਲੱਗ ਰਹੀ ਹੈ ਸੌ ਸੌ ਰੁਪਏ ਚ ਸਾਰੇ।
ਆਹ ਸੌ ਸੌ ਦੇ ਨੇ ਸਾਰੇ ਜਿੰਨੇ ਵੀ ਇੱਧਰ ਪਏ ਨੇ। ਉਹ ਕਲਰ ਚ ਵੀ ਸੋਹਣੇ ਨੇ, ਦੇਖੋ ਉਹ ਵਾਲੇ ਬਹੁਤ ਸੋਹਣੇ ਕਲਰ ਨੇ।
ਤੇ ਇੱਧਰ ਆਹ ਵੀਰ ਜੀ, ਆਹ ਅੰਕਲ ਕੱਟ ਕੱਟ ਕੇ ਦੇ ਰਹੇ ਨੇ, ਸਾਰੀਆਂ ਤੀਵੀਆਂ ਨੂੰ ਭੁਗਤਾ ਰਹੇ ਨੇ ਸੌ ਸੌ ਰੁਪਏ ਚ।
ਵੀਰ ਜੀ, ਸੌ ਸੌ ਦੇ ਨੇ ਇਹ?
ਨਹੀਂ, ਨੜਿੰਨਵੇਂ।
ਹਾਂਜੀ, ਨੜਿੰਨਵੇਂ।
ਸੌ ਰੁਪਇਆ ਦਸ ਦਸ ਤਾਂ
ਅਸੀਂ ਸੌ ਦੱਸਤਾ ਹੀ।
ਇੱਕ ਰੁਪਈਆ ਵੀ ਇੱਕ ਐਸੀ ਚੀਜ਼ ਆ ਨਾ, ਇੱਕ ਰੁਪਈਆ ਨਾਲ ਸ- ਸਾਰਾ ਕੰਮ ਖੜ ਜਾਂਦਾ।
ਤੁਹਾਡਾ ਇੱਕ ਰੁਪਇਆ ਵਧਾ
ਹੋਰ ਵੀਰੇ
ਨਾ ਨਾ, ਇੱਕ ਰੁਪਇਆ ਵਧਾਤਾ ਤੁਹਾਡਾ।
ਠੀਕ ਹੋ ਹੁਣ?
ਆ ਚਾਚਾ, ਦੋ ਸੂਟ ਕੱਟ ਕੇ ਦੇਣੇ ਆ ਨਾ।
ਖੋਲਿਓ ਖੋਲਿਓ, ਬਹੁਤ ਸੋਹਣਾ ਸੂਟ ਆ, ਖੋਲਿਓ।
ਬਸ ਲੈ ਲਓ ਫਿਰ। ਲੈ ਜਾਓ ਬਸ।
ਖੋਲ ਤਾਂ ਦੋ ਨਿਆਣਾ ਤੂੰ ਤੇ ਦੱਸ ਤਾਂ ਦਿਆ। ਡਿਫੈਕਟ ਨਹੀਂ ਕੋਈ ਹੋਣਾ ਚਾਹੀਦਾ।
ਫੈਕਟ ਵਾਲਾ ਤਾਂ ਮਾਲ ਹੀ ਨਹੀਂ ਵੇਚਦੇ ਅਸੀਂ। ਆ ਲਓ,
ਕਿਆ ਰੇਟ ਹੈ ਇਹਦਾ?
ਵੀਡੀਓ 'ਚ ਪਾਇਆ ਹੋਇਆ।
ਛੇ ਸੌ ਪਚਾਨਵੇਂ ਵਾਲਾ ਹੀ ਆ।
ਆ ਤਾਂ ਬਲਜੀ ਨਾਗਰੇ ਅੱਠ ਨੰਬਰ ਆ ਪੱਟੀ ਵਾਲਾ।
ਆਹੀ ਕਰ ਆਹੀ ਕਰ ਲੈਨੇ ਮਾਸੀ ਦਾ ਹਨਾ।
ਸੱਤ ਨੰਬਰ ਕਰਦੇ।
ਆਇਆ ਫਿਰ ਇੱਕ ਹੋਰ ਮਿਲ ਜੂਗਾ ਇਹ
ਹੁਣ ਨਾ ਕਹੋ
ਉਹ ਸ਼ਕਤੀਮਾਨ ਕਿੱਥੇ ਗਿਆ?
ਜਿਹੜਾ ਇੱਕ ਤੇ ਪਹਿਲਾਂ ਕੱਢਿਆ ਤਾਂ
ਆਹ ਆਹ ਕੱਢੋ।
ਆਹ ਲੈ ਲੈ।
ਔਰ ਮੇਰੇ ਮੈਚਿੰਗ ਆ ਜ਼ਿਆਦੇ, ਸਲਵਾਰ ਨਹੀਂ ਉਹਦੇ ਵਧੀਆ ਹੈਗੀ, ਦੇਖ
ਹਾਂ, ਟੌਪ ਕੱਪੜਾ ਲੱਗਿਆ ਆ।
ਨਾ ਮੈਚਿੰਗ ਕਹਿੰਦੇ।
ਇਹਨੂੰ ਤਾਂ ਨੀ ਲੱਗਦਾ, ਫਿਰ ਆਹ ਲੈ ਲੈ।
ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ।
ਕਿਹਦਾ?
ਆ ਦੇਖੋ ਪਿਓਰ ਟੈਬੀ ਸਿਲਕ ਦੇ ਕਿੰਨੇ ਕਿੰਨੇ ਸੋਹਣੇ ਸੂਟ। ਆਹ ਸੂਟ ਲੈਣਾ ਏ, ਇਹਨੂੰ ਖੋਲ ਕੇ ਤਾਂ ਦਿਖਾ ਦਿਓ ਹੁਣ। ਪਰ ਇਹ ਪਹਿਲਾਂ ਖੋਲਿਆ ਹੋਇਆ, ਖੋਲਿਆ ਹੋਇਆ, ਹਾਂ
ਖੋਲਿਆ ਤਾਂ ਹੋਇਆ ਸੀਗਾ।
ਖੋਲਿਆ ਹੋਇਆ।
ਖੋਲਿਆ ਹੋਇਆ। ਅੱਧੇ ਉਹ ਜਿਹੜਾ ਪਹਿਲਾਂ ਖੋਲਿਆ ਹੋਇਆ ਉਹਦੇ ਨਾਲ ਦੇ ਆ ਸਾਰੇ।
ਆਹੀ ਲਿਆ ਰਾਣੀ ਮਾਸੀ ਨੇ।
ਹਾਂ, ਮਾਸੀ ਕਹਿੰਦੀ ਮੇਰੇ ਆਹ ਰੰਗ ਪਸੰਦ ਆ, ਆਹ ਵਾਲਾ ਸੇਮ ਹੀ ਹੈ ਨਾ। ਇਹ ਸਾਰੇ ਛੇ ਸੌ ਪਚਾਨਵੇਂ ਪਚਾਨਵੇਂ ਦੇ ਸੂਟ ਨੇ।
ਇਹ ਪੰਜ ਸੌ ਪਚਾਨਵੇਂ ਦਾ। ਪੰਜ ਰੁਪਏ ਉਹ ਕਰ ਦਿੰਦੇ ਨੇ ਵੀ ਅਗਲੇ ਨੂੰ ਪੰਜ ਸੌ ਦਾ ਰੇਟ ਲੱਗੇ।
ਟੈਕਸ
ਨਾ ਵੀ ਪੰਜ ਛੇ ਸੌ ਸੁਣ ਕੇ ਵੀ ਹੌਲ ਜਾ ਨਾ ਪੈ ਜੇ, ਪੰਜ ਰੁਪਏ ਘਟਾ ਦਿੰਦੇ ਨੇ।
ਜਿਵੇਂ ਉਧਰ ਅੰਕਲ ਕਹਿੰਦਾ ਇੱਕ ਰੁਪਿਆ ਘਟਾਇਆ ਵਾ, ਨੜਿਨਵੇਂ ਰੁਪਏ ਦਾ ਸੂਟ ਆ।
ਹਾਂ, ਨੜਿਨਵੇਂ ਦਾ ਏ।
ਭੀੜ ਬਹੁਤ ਲੱਗ ਰਹੀ ਹੈ, ਅੱਜ ਮੇਲਾ ਹੈ, ਅੱਜ ਇੱਕ ਮਾਰਚ ਹੈ, ਇੱਕ ਮਾਰਚ ਤੋਂ ਸ਼ੁਰੂ ਹੋ ਗਿਆ।
ਇੱਕ ਨਾ ਆਹ ਤਾਂ ਲੈ ਲਿਆ।
ਜਿਹਨੇ ਆਣਾ ਜਲਦੀ ਤੋਂ ਜਲਦੀ ਆ ਜਾਓ, ਇਹ ਤੋਂ ਬਾਅਦ ਆ ਕੁਛ ਨਹੀਂ ਮਿਲਣਾ ਹੈਗਾ।
ਇਹੀ ਜਿਹੀ ਰੇਂਜ ਦੇ ਵਿੱਚ ਨਾ ਵੀ ਜਿਵੇਂ ਕੋਈ ਡਾਰਕ ਨਹੀਂ ਹੁੰਦਾ ਕਿਸੇ ਬਹੂ ਨੂੰ ਨਵੀਂ ਵਿਆਹੀ ਨੂੰ ਦੇਣਾ ਹੋਵੇ, ਰੇਂਜ ਐਵੇਂ ਦੀ ਹੋਵੇ ਛੇ ਸੱਤ ਸੌ ਪਰ
ਸਾਨੂੰ ਤਾਂ ਅੱਜ ਅੱਧਾ ਕੁਛ ਮਿਲੇ ਨਹੀਂ ਰਿਹਾ ਹੈਗਾ, ਪਹਿਲੇ ਦਿਨ ਹੀ ਆਏ ਆ। ਬਹੁਤ ਸੋਹਣੇ ਸੋਹਣੇ ਸੂਟ ਨੇ, ਰੇਟ ਵੀ ਸਾਰਿਆਂ ਦੇ ਸਹੀ ਨੇ। ਅੱਛਾ, ਕਿੰਨਾ ਸੋਹਣਾ ਸੂਟ ਆ ਨਾ।
ਰੇਟ ਵੀ ਪਤਾ ਕੀ ਲੱਗਣਾ ਇਹਦਾ?
ਹਾਂਜੀ,
ਅੱਠ ਸੌ ਪਚਾਨਵੇਂ ਰੁਪਏ ਦਾ।
ਫੇਰ ਕਿੰਨਾ ਸੋਹਣਾ ਸੂਟ ਹੈ। ਚੁੰਨੀ ਦਿਖਾਈ, ਚੁੰਨੀ।
ਸਲਵਾਰ ਤੇ ਵਰਕ ਆ।
ਅੱਠ ਸੌ ਦਾ ਸੂਟ ਹੈ, ਕਿੰਨਾ ਸੋਹਣਾ ਏ।
ਸੋ ਚੁੰਨੀ ਸੋਹਣੀ ਹੈਗੀ,
ਚੁੰਨੀ ਨੀ ਸੋਹਣੀ? ਫਿਰ ਕੋਈ ਨਾ ਕੋਈ ਫਰਕ ਤਾਂ ਹੁੰਦਾ ਏ।
ਚੁੰਨੀ ਜਮੀ ਖੜਮੀ ਜੀ ਆ, ਖੜਮੀ ਜੀ ਆ।
ਸੂਟ ਸੋਹਣਾ ਲਾਤਾ, ਚੁੰਨੀ ਆਪਣੀ ਹੋਰ ਲੈ ਕੇ ਲਾ ਲਓ, ਜ਼ਿਆਦਾ ਮਹਿੰਗਾ ਤਾਂ ਨਹੀਂ।
ਫਿਰ ਸੂਟ ਚੁੰਨੀ ਤੇ ਪੈਸੇ ਲਾ ਲਿਓ, ਉਹੀ ਸੂਟ ਦੋ ਚਾਰ ਸੌ ਵੱਧ ਹੀ ਲੈ ਲਓ।
ਵੀ ਜਿਹਨੇ ਆਣਾ ਜਲਦੀ ਤੋਂ ਜਲਦੀ ਆ ਜਾਓ, ਕੁਛ ਨਹੀਂ ਮਿਲਣਾ ਉਰੇ।
ਤਾਂ ਲੱਗੂ ਚਾਰ ਸੌ ਰੁਪਏ ਰੇਂਜ ਦੁਪੱਟੇ ਦੇ ਵਰਕ ਦਾ। ਕੋਈ ਵੀਡੀਓ ਵਾਲਾ ਪੀਸ ਦੇਖਣਾ ਕੋਈ ਦਿਖਾ ਦਿਓ ਫਿਰ।
ਅੱਜ ਪਹਿਲੀ ਇੱਕ ਮਾਰਚ ਵਾਲੇ ਦਿਨ ਭੀੜ ਦੇਖੋ ਜੀ ਕਿੰਨੀ ਹੋ ਰਹੀ ਆ।
ਇੱਕ ਮਿੰਟ ਮੈਡਮ।
ਖੀ ਜਾਈ ਮੜਾ ਜਾ,
ਤੇ ਵੱਜੇ ਨਾ।
ਐਨੀ ਭੀੜ ਨਹੀਂ ਹੈ ਨਾ, ਭੀੜ ਨਹੀਂ ਹੈਗੀ, ਭੀੜ ਬਹੁਤ ਆ।
ਆ ਲੈ ਲਿਆ ਮੈਂ ਸੂਟ,
ਹਾਂਜੀ,
ਚਮਕਦਾ ਦਮਕਦਾ
ਤੂੰ ਪਾਏਂਗੀ,
ਆਹ ਲਾ ਲਓ ਪੰਜ ਸੌ ਪਚਾਨਵੇਂ।
ਹੈ, ਮੈਂ ਪਾਉਂਗੀ। ਕਿੰਨਾ ਸੋਹਣਾ ਰੰਗ।
ਸਾਨੂੰ ਕੋਈ ਸੂਟ ਨਹੀਂ ਦਿਖਾ ਰਿਹਾ ਹੈਗਾ। ਦੇਖੋ
ਉਹ ਇੱਧਰਲੀ ਉਹ ਆ ਭਾਈ, ਇਹ ਤਾਂ ਇਹ ਤਾਂ ਇਹ ਤਾਂ ਨਿਬੜ ਗਏ।
ਮੈਂ ਮੇਰੇ ਤੇ ਨਿਬੜ ਗਿਆ ਕੰਮ,
ਹਾਂ, ਉੱਨੀ ਨੱਬੇ।
ਮੰਨੂ ਨਹੀਂ ਦਿਖਾ ਰਹੇ, ਇੱਕ ਰਹਿ ਗਿਆ ਮੇਰਾ।
ਮੇਰਾ ਤੇ ਨਿਬੜ ਗਿਆ ਕੰਮ, ਮੇਰਾ ਤਾਂ ਨਿਬੜ ਗਿਆ।
ਇਹ ਤਾਂ ਸਵੇਰੇ ਨਿਕਲ ਗਏ ਕਲਰ ਨਹੀਂ।
ਸੋਹਣਾ ਮਿਲ ਗਿਆ ਨਾ ਤੁਹਾਨੂੰ ਉਹ ਦੂਜਾ।
ਤੇ ਦਿਖਾਣੇ ਆ ਆ ਵੀ ਉਹਨੂੰ ਦੇਣਾ, ਵੀ ਉਹਨੂੰ ਦੇਣਾ ਏ, ਚੋਰੀ ਤੋਂ ਲੈ ਸਕਦੇ।
ਨਾ ਆਪਾਂ ਕਿਹੜਾ ਦੱਸ ਰਹੇ ਆ, ਆਪਾਂ ਕਿਹੜਾ ਦੱਸ ਰਹੇ ਆ ਵੀ ਕਿਹਦੇ ਉਹ। ਆ ਲਓ ਤੁਸੀਂ ਆ ਰੰਗ,
ਬਸ ਤੂੰ ਹੀ ਲੈ ਲਾ।
ਆ ਸੂਟ ਵੀ ਬਹੁਤ ਸੋਹਣੇ ਨੇ, ਪੰਪ ਪਜਾਮਾ
ਲੱਭ ਲੱਭ ਕੇ ਲਿਆ ਰਹੇ ਨੇ, ਲੱਭ ਕੇ ਲਿਆ ਰਹੇ ਨੇ।
ਕਮਰ
ਨਾ ਸੋਹਣਾ ਰੰਗ ਸੋਹਣਾ
ਹੈ। ਇੱਧਰ ਦਿਖਾਇਓ ਆ ਜਿਹੜੇ ਛੇ ਸੌ ਪਚਾਨਵੇਂ।
ਭੈਣੇ, ਇਹਨਾਂ ਚ ਕਿਹੜੇ ਲੈਣੇ, ਕਿਹੜੇ ਛੱਡੇ ਨੇ ਤੁਸੀਂ?
ਅਸੀਂ ਤਾਂ ਲੈ ਲਏ,
ਸਾਨੂੰ ਦਿਖਾ ਰਹੇ ਨੇ ਜੀ।
ਇੱਕ ਦੇ ਦਿਓ ਇਹ ਚੋਂ ਜਿਹੜਾ ਨਹੀਂ ਲੈਣਾ।
ਲੈ ਲਓ
ਹਾਂ, ਮੈਂ
ਅੱਛਾ, ਲੈ ਜਾਓ ਲੈ ਜਾਓ ਲੈ ਜਾਓ
ਇਹ ਤਾਂ
ਉਹ ਪੁੱਛਿਆ ਵੀ ਇੱਕ ਪੀਸ ਮੈਨੂੰ ਦੇ ਦਿਓ।
ਲੈ ਜਾਓ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ,
ਹਾਂ, ਮੈਂ ਕਿਹਾ ਵੀ ਜਿਹੜੇ ਤੁਸੀਂ ਸਾਈਡ ਤੇ ਕਰੇ ਨਾ ਸਾਈਡ।
ਆ ਵੀ ਲੈ ਜਾਓ,
ਦੋ ਲੈ ਲਓ। ਸਾਈਡ ਵਾਲੇ ਤਾਂ ਅਸੀਂ ਇੱਧਰ ਰੱਖ ਲਏ,
ਹਾਂ, ਸਾਈਡ ਵਾਲੇ।
ਰੱਖ ਲਏ ਜੀ ਅਸੀਂ।
ਨੀਚੇ ਰੱਖੀ ਜਾ ਰਹੇ।
Thank you, thank you ਭੈਣੇ।
ਪਰ ਸੇਲ ਉਹਦੀ ਹੈ ਜਿਹਨੂੰ ਨੌਲੇਜ ਹੈ। ਹਾਂ, ਜਿਹਨੂੰ ਨੌਲੇਜ ਹੈ ਉਹਦੀ ਸੇਲ ਹੈ, ਬਾਕੀ ਹੋਰ ਕਿਸੇ ਵਾਸਤੇ ਸੇਲ ਨਹੀਂ। ਮੈਂ ਅਗਲਾ ਕਹਿੰਦਾ ਕੱਪੜਾ ਤਾਂ ਕੱਪੜਾ ਹੀ ਹੈ। ਮੇਰੀ ਨਾ ਬਣਾਇਓ ਭਾਈ।
ਵੀਡੀਓ ਬਣਾ ਲਈ ਤੁਹਾਡੀ, ਤੁਹਾਡੀ ਬਣਾ ਲਈ। ਤੁਸੀਂ ਸਹੀ ਉਹ ਸੇਲ ਬਾਰੇ ਦੱਸ ਰਹੇ ਤੇ ਸੇਲ ਸੁਣ ਕੇ ਭੱਜ ਜਾਂਦੀਆਂ ਨੇ।
ਨਾ ਨਾ, ਮੇਰੀ ਨਾ ਬਣਾ।
ਫਰੋਲੀ ਜਾਓ ਵਾਲੇ।
ਤੂੰ ਸੂਟ ਨਾ ਦਿਖਾਈ ਜਾ, ਕਈ ਵਾਰ ਪਸੰਦ ਆ ਜਾਂਦਾ। ਸਾਰੇ ਦੇਖ ਨਹੀਂ ਲਿਆ, ਨਹੀਂ ਲਿਆ।
ਆ ਦੇਖੋ, ਆ ਸੂਟ ਲੈ ਲਿਆ ਮੇਰੀ ਜਠਾਣੀ ਨੇ, ਦਿਖਾਓ।
ਨੌਲੇਜ ਹੋਣੀ ਚਾਹੀਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਵੀ ਨੌਲੇਜ ਹੋਣੀ ਚਾਹੀਦੀ ਹੈ। ਇਹ ਨਹੀਂ ਮੈਂ ਕਹਿੰਦਾ ਵੀ ਸੇਲ ਨਹੀਂ ਹੈਗੀ, ਸੇਲ ਸਹੀ ਹੈ।
ਹਾਂਜੀ।
ਲਓ ਜੀ, ਅਸੀਂ ਪਹੁੰਚ ਗਏ ਆਪਣੇ ਘਰ ਵਾਪਸ ਤੇ ਤੁਰ ਕੇ ਆ ਰਹੇ ਤੇ ਉਹ ਸਾਹਮਣੇ ਪਿੱਛੇ ਤੇ ਤੇ ਮਨਦੀਪ ਅੰਦਰ ਘਰੇ ਪਹੁੰਚ ਗਈ, ਯੂਵੀ ਵੀ ਘਰੇ ਪਹੁੰਚ ਗਿਆ ਸਕੂਲ, ਕਿਉਂਕਿ ਮੈਂ ਹੌਲੀ ਹੌਲੀ ਜਾ ਰਹੀ ਤੇ ਉਹ ਅਬੂ ਕਰਕੇ ਭੱਜੀ ਭੱਜੀ ਘਰੇ ਚਲੇ ਗਈ। ਹੁਣ ਜਾ ਕੇ ਦੇਖਦੇ ਆ, ਅਬੂ ਅੱਜ ਇਕੱਲਾ ਰਹਿ ਗਿਆ ਤਾਂ, ਕਿਉਂਕਿ ਨਾ ਅਚਾਨਕ ਸਾਨੂੰ ਫੋਨ ਆਇਆ ਤਾਂ ਵੀ ਕੋਈ ਮਰਗਤ ਜੀ ਹੋ ਗਈ, ਮੰਮੀ ਉਹਨੇ ਉੱਥੇ ਚਲੇ ਗਏ ਤੇ ਤਾਂ ਕਰਕੇ ਵੀ ਅਬੂ ਘਰੇ ਰੋ ਰਿਹਾ ਤਾਂ ਬੀਬੀ ਇਕੱਲੀ ਘਰੇ ਆ, ਤਾਂ ਕਰਕੇ ਫਟਾਫਟ ਭੱਜੇ ਆਏ। ਹੁਣ ਸਾਨੂੰ ਅੱਧ ਵਿਚਾਲੇ ਆਉਣਾ ਪਿਆ। ਸੂਟ ਸਾਟ ਦਾ ਬਸ ਇਹੋ ਜਿਹੇ ਇੱਕ ਦੋ ਛੱਡੇ ਆਏ, ਇਹੋ ਜਿਹੇ ਹੀ ਲਏ ਹੋਏ। ਕਿੱਥੇ ਆ ਵੇ? ਹੈਲੋ ਵੇ, ਇਹ ਸੁੱਤਾ ਪਿਆ ਤਾਂ ਲੈ ਦੇਖੀ। ਹਾਂ, ਖੇਡ ਰਿਹਾ ਤਾਂ ਬਿਨਾਂ ਟੀਵੀ ਤੋਂ।
ਖੇਡ ਰਿਹਾ ਮੰਮਾ।
ਫੇਰ ਤੇਰੇ ਚੱਕਰ 'ਚ ਮੈਨੂੰ ਇੰਨਾ ਭੱਜਣਾ ਪਿਆ ਪਤਾ।
ਨਾ, ਟੀਵੀ ਤੇ ਚੱਲ ਰਿਹਾ ਤੇ ਜੂਵੀ ਲੈ ਗਿਆ ਤਾਂ ਹੁਣ ਚੱਕ ਕੇ।
ਅੱਜ ਤਾਂ ਤੇਰੀ ਮੰਮੀ ਤਾਂ ਆ ਗਈ ਸਕੂਟਰੀ ਤੇ ਭੱਜ ਕੇ। ਆਈ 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 ਆਈ, ਚੋ ਚੜ ਗਿਆ ਵੀ ਦੋਨੇ ਹੀ ਆ ਗਈਆਂ। ਦੇਖੀ, ਪਹਿਲਾਂ ਇੱਕ ਵੀ ਨਹੀਂ ਤੀ, ਹੁਣ ਦੋਨੇ ਹੀ ਆ ਗਈਆਂ।
ਚੱਲ ਮੈਂ ਕੱਪੜੇ ਬਦਲ ਕੇ ਖਵਾ ਕੁਛ।
ਮੈਂ ਦੂਆ ਵੀ ਆ ਗਿਆ।
ਪਰਾਂਠੇ ਲਾ ਦੋ।
ਅੱਛਾ ਠੀਕ ਹੈ ਪੁੱਤ, ਦੇਖੀ
ਕਿਆ ਪਰੌਂਠਾ ਤੂੰ ਵੀ ਖਾਏਗਾ? ਛੋਟਾ ਜਿਹਾ ਹੀ ਬਣਾ ਦਿਓ।
ਇਹਨੂੰ ਐ ਤਾਂ ਵੀ ਪਹਿਲਾਂ ਇੱਕ ਵੀ ਨਹੀਂ ਆਈ, ਹੁਣ ਦੋਹੇ ਆ ਗਈਆਂ ਹਨਾ।
ਮੇਰੇ ਵਾਸਤੇ ਕੀ ਲਿਆਏ?
ਤੇਰੇ ਵਾਸਤੇ ਕਿਆ ਲਿਆਣਾ ਹੈ ਉੱਥੇ ਕਾ ਬੰਦਿਆਂ ਦੇ ਕੱਪੜੇ ਆ, ਤੀਵੀਆਂ ਦੇ ਆ। ਬਸ ਰੋਟੀ ਮੈਂ ਬਣਾਉਣੀ ਆ, ਬੀਬੀ ਵੇਲਣਾ ਧਰਦੀ, ਮੈਂ ਬਣਾਉਣੀ, ਬੀਬੀ ਥੱਕ ਗਈ।
ਅੱਛਾ, ਠੀਕ ਹੈ। ਇੱਧਰ ਤੇ ਤੁ- ਤੁਸੀਂ ਆਏ ਹੋ, ਇੱਧਰ ਤੇ ਆ ਗਏ, ਜਦੇ ਇਕੱਠੇ ਹੋ ਗਏ।
ਹਾਂ ਹਾਂ, ਦੇਖ ਲੈ ਫਿਰ ਟਾਈਮ ਸਿਰ ਪਹੁੰਚ ਗਏ, ਪਤਾ ਤਾਂ ਵੀ ਟਾਈਮ ਸਿਰ ਪਹੁੰਚ ਜਾਂਗੇ ਆਪਾਂ।
ਹੋਰ।
ਛੇਤੀ ਆ ਜਾਂਦੇ ਜੇ ਬੱਸ ਰੋਕ ਲੈਂਦਾ ਹੋਵੇ।
ਹੈਂ?
ਜੋ ਭਾਈ ਉਰੇ ਬੱਸ ਰੋਕ ਲੈਂਦਾ, ਫਿਰ ਤਿੰਨ ਵਜੇ ਘਰੇ ਆ ਜਾਂਦੇ।
ਹਾਂ। ਲਓ ਜੀ, ਆਣ ਸਾਰ ਰੋਟੀ ਪਾਣੀ, ਰੋਟੀ ਬਣਾ ਕੇ ਦੇਤੀ।
ਉਹ ਤਾਂ ਪਹਿਲਾਂ ਹੀ ਅੱਕਿਆ ਪਿਆ ਤਾਂ ਕਨੈਕਟਰ।
ਕੌਣ? ਸਰਕਾਰੀ ਵਾਲੇ ਨਹੀਂ ਤਾਰਦੇ।
ਅਸੀਂ ਇੱਕ ਵਾਰ ਕਹਿ ਤਾ ਉਹਨੂੰ, ਫਿਰ ਬਾਰ ਬਾਰ ਸਾਰੀ ਸਵਾਰੀਆਂ ਕਹੀ ਜਾਵੇ, ਰਾਹ ਵਾਲੀ ਸਵਾਰੀ ਨਾ ਹੋਵੇ ਕੋਈ, ਰਾਹ ਵਾਲੀ ਸਵਾਰੀ ਨਾ ਹੋਵੇ ਕੋਈ।
ਹਾਂ, ਅਸੀਂ ਅਸੀਂ ਇੱਕ ਵਾਰੀ ਕਹਿਤਾ ਵੀ ਵੀ ਸਾਨੂੰ ਹਰਦਾਸਪੁਰ ਤਾਰ ਦਿਓ ਆਪ ਜਿੱਥੇ ਵੀ। ਓਏ, ਤੈਨੂੰ ਤੇਰੀ ਰੋਟੀ ਕਿੱਥੇ ਹੈ?
ਅੰਦਰ ਪਈ ਆ।
ਆਪ ਸਰਹੰਦ ਜਦ ਬੱਸ ਰੋਕੀ, ਸਾਰਿਆਂ ਨੂੰ ਕਹੀ ਜਾਵੇ ਕੋਈ ਰਾਹ ਵਾਲੀ ਸਵਾਰੀ ਨਾ ਹੋਵੇ, ਰਾਹ ਵਾਲੀ ਸਵਾਰੀ ਨਾ ਹੋਵੇ, ਵੀ ਸਾਨੂੰ ਵੀ ਵੀ ਹਾਂ ਅਸੀਂ ਉਹਨੂੰ ਇਹ ਕਹਤਾ ਵੀ ਰਸਤੇ ਵੀ ਸਾਨੂੰ ਉੱਥੇ ਤਾਰ ਦਿਓ ਹਰਦਾਸਪੁਰ, ਕੋਈ ਰਾਹ ਵਾਲੀ ਨਾ ਹੋਵੇ, ਰਾਹ ਵਾਲੀ ਨਾ ਹੋਵੇ।
ਹਾਂ।
ਆਹੋ।
ਮੈਨੂੰ ਇਹਨੇ ਨੀਂਦ ਆ ਗਈ ਕਹਿੰਦੀ ਚਾਰ ਵਜੇ। ਜਦ ਮੈਂ ਦਿਨ ਚੜ੍ਹੇ ਉੱਠੀ, ਕਹਿੰਦੀ ਮੈਂ ਡੱਬੂ ਚੱਕਿਆ ਚਾਹ ਨੂੰ ਵੀ ਚੱਲ ਮੈਂ ਚਾਹ ਕਰ ਲਾਂ। ਕਹਿੰਦੀ ਮੈਂ ਕਿਹਾ ਚੱਲ ਮੈਂ ਸਤਨਾਮ ਨੂੰ ਤਾਂ ਠਾਲਦਾ ਵੀ ਮੈਂ ਚਾਹ ਪੀ ਲਾਂ। ਜਦ ਕਹਿੰਦੀ ਮੈਂ ਦੇਖਿਆ ਭਾਬੀ, ਕਹਿੰਦੀ ਇਹ ਤਾਂ ਪਿਆ, ਕਹਿੰਦੀ ਊਂ ਦੀ ਉਲਟੀ ਕਰੀ ਪਈ ਕਹਿੰਦੀ।
ਵੀਡੀਓ ਚੱਲ।
ਖੂਨ ਦੀ ਉਲਟੀ ਐਡਾ ਸੱਪੜ ਲੱਗਿਆ ਪਿਆ ਕਹਿੰਦੀ ਖੂਨ ਦਾ ਹੇਠ ਹੇਠਾਂ।
ਫਿਰ ਤਾਂ ਅਟੈਕ ਹੋ ਫਿਰ ਤਾਂ ਅਟੈਕ ਹੋ ਗਿਆ।
ਫੇਰ ਕਹਿੰਦੀ ਮੈਂ ਫੇਰ ਕਹਿੰਦੀ ਕੈਲਾ ਇੱਧਰ ਘੁੰਮ ਰਿਹਾ ਤੇ ਉਹਦੀ ਦਰਾਣੀ ਕਹਿੰਦੀ ਫੇਰ ਕੈਲੇ ਕੋਲ ਗਈ ਹੈ।
ਉਹ ਤਾਂ ਉਹ ਮੌਤ ਕਿਵੇਂ ਹੋਈ ਤੀ ਉਹ ਦੱਸ ਰਹੀ ਹੈ ਮੰਮੀ ਵੀ ਖੂਨ ਦੀ ਉਲਟੀ ਆਈ ਤੀ, ਅਟੈਕ ਆਇਆ ਤਾਂ।
ਹਾਂ, ਅੱਜ ਕੱਲ੍ਹ ਅਟੈਕ ਬਹੁਤ
ਅਟੈਕ ਤੇ ਡਰ ਲੱਗਦਾ ਨਾ, ਤਾਂ ਹੀ ਤਾਂ ਮੈਂ ਭੱਜੀ ਤੀ ਉਦੋਂ ਡਾਕਟਰ ਕੋਲ ਵੀ ਮੈਨੂੰ ਰਾਤ ਨੂੰ ਮੈਨੂੰ ਇਹ ਨਾ ਅਟੈਕ ਆ ਜੇ, ਹੋਰ ਡਰ ਤਾਂ ਲੱਗਦਾ ਹੀ ਆ।
ਖਾਣਾ ਪੀਣਾ ਆਪਣਾ ਵਧੀਆ ਹੋਵੇ ਨਾ, ਜਿਹੜਾ ਖਾਣਾ ਪੀਣਾ ਆਪਾਂ ਫਿਰ ਉਹ ਦਸ ਸਾਲ ਬਾਅਦ ਅਸਰ ਕਰਦਾ ਕਹਿੰਦੇ,
ਹਾਂ, ਕਰਦਾ ਹੈ। ਹੋਰ ਹੁਣ ਦੋਨੇ ਬੱਚੇ ਰੋਟੀ ਖਾ ਰਹੇ ਆ, ਛੋਟਾ ਤੇ ਵੱਡਾ ਮੈਚਿੰਗ ਕਰੀ ਫਿਰਦੇ ਨੇ, ਸਲਵਾਰਾਂ ਹੋਰ ਪਾਈ ਫਿਰਦੇ ਨੇ, ਕਮੀਜ਼ ਇੱਕੋ ਰੰਗ ਦੇ ਪਾਈ ਫਿਰਦੇ ਨੇ।
ਤਾਂ ਹੀ ਤਾਂ ਕੰਟਰੋਲ ਚ ਖਾਓ। ਥੋੜੀ ਜਿਹੀ ਮੇਰੀ ਵੀ ਬਣਾ ਦੇ ਉਧਰ ਆ ਕੇ ਕੋਟੀ ਕੱਢੀ ਹੈ, ਟੋਪੀ ਤਾਰੀ ਆਈ ਲਈ ਫਿਰਦਾ ਫਿਰਦਾ ਵਿਚਾਰਾ, ਗਰਮੀ ਹੋਇਆ ਪਿਆ ਹੋਣਾ।
ਆਂਦੇ ਹੀ ਚੋ ਚੜ ਗਿਆ ਇਹਨੂੰ ਤਾਂ ਵੀ ਮੈਂ ਕਿਹਦੀ ਗੋਦੀ ਚੜਾਂ ਕਿਹਦੀ ਨਾ ਚੜਾਂ, ਦੋਹੇ ਆ ਗਈਆਂ ਹੁਣ ਤਾਂ। ਟਾਈਮ ਪਰ ਯੂ ਵੀ ਪਹੁੰਚਿਆ।
ਸਿਰ 'ਚ ਵੀ ਰੇਤਾ ਪਾ ਰੱਖਿਆ, ਸਿਰ ਨਵਾਉਂਗੀ ਸ਼ਾਮ ਨੂੰ।
ਆਥਣ ਨੂੰ ਦੁੱਧੀਓ ਕਰ ਲਈ ਰਾਤ ਨੂੰ ਅੱਠ ਨੌ ਦਸ ਵਜੇ।
ਕਿਆ
ਉਹ ਆਕੜਿਆ ਪਿਆ
ਕਿਸੇ ਚੋਂ ਲੈ ਲਈ
ਕੱਪੜੇ ਦਾ ਕੈਂਚੀ ਦਾ ਕੱਟ ਕੇ ਕੱਟੇ।
ਫਿਰ ਅੱਠ ਨੌ ਵਜੇ ਹੀ ਪੈ ਗਿਆ ਉੱਥੇ ਦਸ ਵਜੇ।
ਚਾਹ ਤਾਂ ਨਹੀਂ ਹੈਗੀ?
ਅਗਲਾ ਕਹਿੰਦਾ ਪਿਆ ਪਿਆ ਰਹਿਣ ਦੇ।
ਚਾਹ ਉਧਰ, ਹਾਂ ਚਾਹ ਉਹ ਚ ਡੱਬੂ ਚ।
ਲਓ ਜੀ, ਹੁਣ ਉਹ ਸਵੇਰ ਵਾਲਾ ਜਿਹੜਾ ਸੀ ਉੱਥੇ ਬੱਸ 'ਚ ਲੈ ਕੇ ਗਏ ਤੇ ਉਹ ਖਾ ਰਹੀ ਆ ਮੈਂ। ਮੇਰੇ ਮੈਂ ਕਹਿੰਦੀ ਬੱਸ ਆਲੂ ਪਰੌਂਠਾ ਤਾਂ ਵੀ ਮੀਤ ਸਿੱਟ ਜਾਂਦਾ।
ਆ ਜਾ ਹੁਣ, ਸਵੇਰੇ ਖਾ ਤਾਂ ਗਿਆ ਤੂੰ।
ਤੈਨੂੰ ਤਾਜ਼ੇ ਨਾ, ਇਹਨੂੰ ਤਾਜ਼ੇ ਬਣਾ ਕੇ ਦੇ ਤੇ ਇਹਨੂੰ ਵੀ ਦੇਤਾ ਦੋਹਾਂ ਨੂੰ, ਤੁਹਾਨੂੰ ਤਾਜ਼ੇ ਦਏ ਆ ਬਣਾ ਕੇ।
ਇਹਨੂੰ ਇੱਧਰ ਨੂੰ ਇਹਨੂੰ ਖਿਸਕਾ ਗਰਮ ਗਰਮ।
ਦੋਹੇ ਜਣੇ ਮੇਰੀ ਦੇਖੀ ਆ ਵੀ ਦੇਖ ਰਿਹਾ, ਆ ਵੀ ਨੀਤ ਪਾ ਰਿਹਾ।
ਹਾਂ ਵੀ ਨੀਂਦ ਪਾ ਰਿਹਾ। ਗਰਮ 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 ਗਰਮ।
ਅਸੀਂ ਅਸੀਂ ਵੀ ਤਾਂ ਸਵੇਰ ਦੇ ਭੁੱਖੇ ਤੇ।
ਹੋਰ
ਹਾਂ, ਹੁਣ ਅਸੀਂ ਆਪਣੀ ਰੋਟੀ ਪਾਣੀ ਆਪਣੀ
ਮੈਂ ਤਾਂ ਹਲੇ ਚਾਹ ਪਾਣੀ ਚਾਹ ਪੀਣੀ ਕਿ ਪਾਣੀ ਹਲੇ ਕੁਛ ਨਹੀਂ ਖਾ ਰਹੀ, ਮੈਂ ਤਾਂ ਪਹਿਲਾਂ ਇਹਨੂੰ ਖਵਾ
ਰੋਟੀ
ਹੋਰ ਕਿਆ, ਹੁਣ ਘਰ ਦੇ ਸਾਰੇ ਇਕੱਠੇ, ਅਚਾਨਕ ਹੀ ਸਾਰੇ ਇਕੱਠੇ ਹੋ ਗਏ।
ਰਹੀ ਹਾਂ।
ਹੁਣ ਉਧਰ ਤੇ ਵੀ ਆ ਗਏ ਕਿਉਂਕਿ ਉਧਰ ਅਚਾਨਕ ਇੱਕ ਮੁੰਡੇ ਦੀ ਮੌਤ ਹੋ ਗਈ, ਅਟੈਕ ਆ ਗਿਆ।
ਮੈਂ ਤਾਂ ਪਹਿਲਾਂ ਅਮਨ ਨੂੰ ਖਵਾਉਣ ਲੱਗੀ, ਕੁਛ ਨਹੀਂ ਖਾਇਆ ਹੈਗਾ।
ਤੇ ਇੱਧਰ ਅਸੀਂ ਆਨਸਰ ਸਾਰੇ ਇਕੱਠੇ ਹੋ ਗਏ ਹੁਣ ਘਰ ਦੇ, ਹੁਣ ਆਪਣੀ ਰੋਟੀ ਪਾਣੀ ਲੱਗੇ ਪਏ ਆ।
ਬਾਕੀ ਸਾਰਿਆਂ ਨੇ ਚਾਹ ਪਾਣੀ ਸਾਰਾ ਕੁਛ ਪੀ ਲਿਆ, ਮੈਂ ਇਕੱਲੀ ਨਹੀਂ ਖਾਇਆ। ਮੈਂ ਪਹਿਲਾਂ ਇਹਨੂੰ ਖਵਾਉਂਗੀ।
ਤੂੰ ਇਹਨੂੰ ਖਵਾਏਂਗੀ, ਮੈਂ ਫਿਰ ਆਨਸਰ ਰੋਟੀ ਫਿਰ ਬਣਾ ਕੇ ਦਈ ਇਹਨਾਂ ਨੂੰ। ਹੁਣ ਚਾਹ ਮੈਨੂੰ ਲੱਗਦਾ ਘੱਟੂਗੀ ਤੇ
ਚਾਹ ਕਾਹਦੇ ਚ ਪਈ ਆ ਮੇਰੀ?
ਚਾਹ ਮੈਂ ਸਾਰਿਆਂ ਦੀ ਬਣਾਈ ਤੀ, ਫੇਰ ਮੈਨੂੰ ਕੀ ਪਤਾ ਹੁਣੇ ਕਦ ਆਣਗੇ, ਆਪਣੀ ਘਰਦਿਆਂ ਦੀ ਬਣਾਈ ਤੀ।
ਸਾਰਿਆਂ ਦੀ ਬਣਾਈ ਤੀ। ਹਾਂ, ਆਪਣੀ ਆਪਣੀ ਚਾਰਾਂ ਦੀ ਤੀ, ਫੇਰ ਤਾਂ ਹੁਣ ਚਾਹ ਘਟੂਗੀ।
ਹੁਣ ਹੁਣ
ਹੁਣ ਮੈਨੂੰ ਚਾਹ ਵੀ ਨਹੀਂ ਮਿਲ ਰਹੀ,
ਚਾਹ ਉਧਰ ਡੱਬੂ 'ਚ ਪਈ ਆ, ਡੱਬੂ 'ਚ
ਮੇਰੀ ਚਾਹ ਪਈ ਆ।
ਹੁਣ ਮੈਨੂੰ ਚਾਹ ਵੀ ਨਹੀਂ ਮਿਲ ਰਹੀ, ਮੇਰੇ ਤੇ ਇੰਨਾ ਅਤਿਆਚਾਰ ਹੋ ਰਿਹਾ ਏ।
ਡੱਬੂ 'ਚ ਪਈ ਤੀ। ਅੱਧਾ ਜਾਲੂਗਾ ਟਾਂਗਾ ਬਣੀਆਂ ਦੇਖ ਲਓ। ਫਿਰ ਤੁਸੀਂ ਕਹਿੰਦੇ ਨੇ ਦਰਾਣੀ ਨਾਲ ਪਿਆਰ ਨਾ, ਦਰਾਣੀ ਜਠਾਣੀ ਪਿਆਰ ਨਾਲ ਬੋਲਿਆ।
ਨਿਕਲੇ ਵੇ ਤੇ ਸਾਰੇ ਰੋਟੀ ਤੇ ਭੁੱਖੇ ਹੋ ਗਏ ਨਾ, ਭੁੱਖ ਤਾਂ ਲੱਗਦੀ ਹੈ।
ਭੁੱਖ ਲੱਗੀ।
ਪਾਈ
ਹੈਂ
ਦੂਜੀ ਵਾਰ ਚਾਹ ਧਰ ਕੇ
ਤੂੰ ਚਾਹ ਨਹੀਂ
ਪਹਿਲਾਂ ਅਸੀਂ ਇਹ ਚਾਰ ਜਣਿਆਂ ਦੀ ਉਹ ਕਰੀ ਤੀ, ਪੰਜ ਜਣਿਆਂ ਦੀ।
ਮੈਂ ਚਾਰ ਜਣਿਆਂ ਦੀ ਕਰੀ ਸੀਗੀ, ਮੈਂ ਕਿਹਾ ਤੁਸੀਂ ਖਬਰ ਕਦ ਆਉਂਗੇ ਨਾ, ਫਿਰ ਬਸ ਹੀ ਹੋ ਜਾਂਦੀ ਆ।
ਹਾਂ,
ਦੁੱਧ ਪਾ ਕੇ ਆਈ ਆ ਹੁਣ ਦੁਬਾਰੇ ਵਾਲੀ ਚ
ਹੋਰ ਚਲੋ ਜੀ, ਹੁਣ ਲੰਗਰ ਪਾਣੀ ਸਾਰਿਆਂ ਨੇ ਛਕ ਲਿਆ, ਚਾਹ ਪਾਣੀ ਚਾਰ ਵਜੇ ਨਿਬੜ ਗਿਆ ਤੇ ਸੂਟ ਬੂਟ ਦਿਖਾਵਾਂਗੇ ਕਿਉਂਕਿ ਸੂਟਾਂ ਦੀ ਸ਼ਾਪਿੰਗ ਇੰਨੀ ਹੋਈ ਨਹੀਂ ਹੈ।
ਚਾਰ ਵਜੇ। ਬੂਟ ਕਿੱਥੇ ਲੈ ਕੇ ਆਇਆ?
ਚਾਹ ਨਹੀਂ ਲੈ ਕੇ
ਅੱਛਾ,
ਹਾਂ, ਅਰੇ ਦੁੱਧ ਪਾ ਕੇ ਆਈ ਆ, ਹੁਣ ਉੱਬਲ ਜਾਣਾ।
ਆ ਭੁੱਖ ਲੱਗੀ ਤੀ।
ਸੂਟ ਸੂਟ ਬਸ ਦਿਖਾਉਣੇ ਆ।
ਉਹ ਪੱਖਾ ਬੰਦ ਕਰ।
ਲਓ ਜੀ, ਹੁਣ ਸੇਮ ਹੀ ਆਹ ਸ੍ਰੀ ਕ੍ਰਿਸ਼ਨਾ ਦੇ ਹਨਾ।
ਹਾਂ।
ਲਓ ਜੀ, ਦੋ ਸੂਟ ਮੈਂ ਜਿਹੜਾ ਆਪਣਾ ਇੱਕ ਲੈ ਕੇ ਆਈ ਆ, ਉਹ ਮੈਂ ਕਿਸ ਦਿਖਾਉਂਦੀ ਨਹੀਂ ਵੀਡੀਓ 'ਚ, ਕਿਉਂਕਿ ਨਾ ਫਿਰ ਸਸਪੈਂਸ ਜਿਹਾ ਖਤਮ ਹੋ ਜਾਂਦਾ ਏ।
ਕਲਰ ਦਾ ਫਰਕ ਆ। ਉਹ ਅਲਮਾਰੀ ਦੇ ਉੱਪਰ ਪਿਆ ਏ।
ਅਲਮਾਰੀ ਪਰ ਪਿਆ ਏ, ਪਰ ਸਸਪੈਂਸ ਜਿਹਾ ਖਤਮ ਹੋ ਜਾਂਦਾ। ਇੱਕ ਸੂਟ ਲਿਆਏ ਆ ਦੌੜ ਭੱਜ 'ਚ ਹਨਾ, ਫਿਰ ਫਿਰ ਤੁਹਾਨੂੰ ਪਤਾ ਹੀ ਹੈ ਵੀ ਜਦ ਐਮਰਜੈਂਸੀ ਪਤਾ ਲੱਗ ਗਿਆ ਸਾਨੂੰ, ਫਿਰ ਅਸੀਂ ਭੱਜ ਜਦੇ ਉਸੇ ਟਾਈਮ ਹੀ ਬੱਸ ਚੜ੍ਹ ਗਏ ਬਾਹਰ।
ਮੈਂ ਵੀ ਦੋ ਦਿਖਾਉਂਗੀ। ਦੋ ਦਿਖਾਉਂਗੀ, ਦੋ ਦਿਖਾਉਂਦੀ ਨੀ।
ਮੈਂ ਹਾਲੇ ਅੰਦਰ ਬੜੀ ਹੋਈ ਤੀ ਜਦ। ਤੇ ਹਾਂ, ਸਭ ਤੋਂ ਪਹਿਲਾਂ ਦੇਖੋ ਆ ਵੀ ਆ ਮੇਰੇ ਸੂਟ ਨੇ, ਰਾਣੀ ਮਾਸੀ ਦਾ ਸੂਟ ਨੇ, ਸੂਟ ਨੇ ਉਹਨੇ ਦੋ ਸੂਟ ਮੰਗਵਾਏ ਸੀਗੇ।
ਬਹੁਤ ਉਹ ਹੋ ਗਿਆ ਤਾਂ।
ਆ ਦੇਖੋ, ਆ ਸ਼ਰਟ ਹੈ ਪ੍ਰਿੰਟਡ,
ਟੈਬੀ ਦੀ ਆ।
ਪਿਓਰ ਟੈਬੀ ਦੀ ਹੈ, ਪਿਓਰ ਨਹੀਂ ਕਹਿ ਸਕਦੇ, ਟੈਬੀ ਆ, ਬਟ ਕੱਪੜਾ ਬਹੁਤ ਸੋਹਣਾ, ਪਰ ਲਾਈਨਿੰਗ ਲੱਗੂਗੀ।
ਹਾਂ, ਆ ਦੇਖੀ, ਆ ਦੇਖੀ, ਇਹਨੂੰ ਦੇਖੋ।
ਉਹ ਮਤਲਬ ਟਾਪਟਾ ਦੀ ਵੀ ਨਹੀਂ ਲੱਗਣੀ, ਦੂਈ ਲੱਗ ਕੇ ਹੀ ਵੀ ਕੱਪੜਾ ਵਧੀਆ ਹੈ।
ਲੈਣ ਲੱਗ।
ਦੂਜੀ ਇਹਦੇ ਨਾਲ ਹੈਗੀ ਹੈ ਚੁੰਨੀ, ਆਹ ਵਾਲੀ ਸਲਵਾਰ, ਆਹ ਵਾਲੀ ਹੈ, ਆਹ ਵਾਲੀ ਸਲਵਾਰ ਹੈ।
ਚੁੰਨੀ ਦਿਖਾ ਦੋ ਨਾਲ। ਸਲਵਾਰ ਚੁੰਨੀ।
ਦੇਖੋ ਸੋਹਣਾ ਹੀ ਸੂਟ,
ਹਾਂ, ਸੋਹਣਾ
ਪ੍ਰਿੰਟਡ ਸਲਵਾਰ ਆ।
ਦੇਖੋ ਰੰਗ ਵੀ ਸੋਹਣਾ ਨਾ।
ਰੰਗ ਵੀ ਸੋਹਣਾ।
ਆ ਚੁੰਨੀ ਆ।
ਤੇ ਦੇਖੀ ਮਾੜਾ ਜਿਹਾ, ਠੀਕ ਹੈ।
ਹਾਂ।
ਆ ਦੇਖੋ
ਹਮ, ਰੰਗ ਫਿੱਕਾ।
ਚਨੌਨ ਦੀ ਚੁੰਨੀ ਹੈ, ਕਮਲ ਚਨੌਨ ਦਾ ਦੁਪੱਟਾ ਕਹਿ ਰਹੇ ਤੇ ਕਮਲ ਚਨੌਨ ਦਾ ਦੁਪੱਟਾ ਏ।
ਹਾਂ, ਚੁੰਨੀ ਵੀ ਸੋਹਣੀ ਆ।
ਤੇ ਹਾਂ, ਆ ਦੇਖੋ, ਆ ਦੇਖੋ,
ਰੰਗ ਸੋਹਣਾ।
ਹਾਂ, ਪੀਚ ਰੰਗ ਆ।
ਹਾਂ ਰੰਗ ਇਹਦਾ, ਹਾਂ ਉਹਦੇ ਕੋਲ ਇਹੋ ਜਿਹਾ ਰੰਗ ਕੋਈ ਹੈ ਵੀ ਨਹੀਂ ਤਾਂ। ਆ ਸੂਟ ਲਿਆਏ ਆ, ਇਹ ਹੈਗਾ ਇਹ ਕਿੰਨੇ ਦਾ? ਸੱਤ ਸੌ ਪਚਾਨਵੇਂ।
ਸੱਤ ਸੌ ਪਚਾਨਵੇਂ ਦਾ।
ਹਾਂ,
ਤੇ ਕੁਆਲਿਟੀ ਵਧੀਆ ਇਹਦੀ ਹੈ।
ਉਹ ਵੀ ਅੱਠ ਸੌ ਦਾ ਹੈ।
ਅੱਠ ਸੌ ਪੰਜ ਰੁਪਏ ਕਹਿੰਦੇ ਫਿਰ, ਨਾ ਨਾ ਕਹਿੰਦੇ ਅਸਲੀ ਰੇਟ ਦੱਸਣਾ ਸੱਤ ਸੌ ਪਚਾਨਵੇਂ, ਜਿਹੜਾ ਰੇਟ ਉਹਨਾਂ ਦਾ ਹੁੰਦਾ ਉਹੀ ਦੱਸਦੇ ਨੇ ਉਹ ਤਾਂ।
ਆਹੋ, ਪੰਜ ਰੁਪਈਏ ਤਾਂ ਫਿਰ। ਆਹੋ। ਇਹ ਗ੍ਰੇ ਰੰਗ ਆ।
ਇਹ ਨਾ ਇਹਦੀ ਚੁੰਨੀ ਦਾ ਹਰੇ ਦਾ ਚੁੰਨੀ ਦਾ ਫਰਕ ਆ।
ਕੱਪੜਾ ਹੰਡਣ ਵਾਲਾ।
ਹੈ।
ਹਾਂ, ਇਹ ਇਹ ਮਸਲੀਨ ਦੀ ਹੈ, ਇਹ ਉਹਦੀ ਹੈ ਚਨੌਨ ਦੀ ਹੈ।
ਚਲਾਉਣ ਦੀ ਆ।
ਹਾਂ, ਇਹ ਮੈਨੂੰ ਐ ਲੱਗਦਾ ਵੀ ਪਤਾ ਨਹੀਂ ਮਾਸੀ ਦੇ ਜਠਾਣੀ ਦਾ, ਪਤਾ ਨਹੀਂ ਹਰਜੀਤ ਮਾਸੀ ਦਾ, ਮੈਨੂੰ ਐ ਨਹੀਂ ਪਤਾ ਵੀ ਕਿਹਦਾ ਆਹ।
ਅੱਛਾ।
ਬਸ ਹਾਂ, ਮੈਂ ਪੁੱਛਿਆ ਤਾਂ ਫਿਰ ਐ, ਫਿਰ ਮਾਸੀ ਕੋਲੇ ਬੈਠੀ ਪੁੱਛ ਰਹੀ ਤੀ ਪਤਾ ਨਹੀਂ, ਫਿਰ ਮੈਂ ਕਿਹਾ ਹਰਜੀਤ ਮਾਸੀ ਦਾ ਤਾਂ ਹੋ ਨਹੀਂ ਸਕਦੀ, ਉਹ ਤਾਂ ਚਲੇ ਗਈ। ਆ ਦੇਖੋ ਕਿੰਨਾ ਸੋਹਣਾ ਆ ਦੇਖ, ਇਹਦਾ ਗ੍ਰੇ ਰੰਗ ਹੈ ਪ੍ਰਿੰਟ,
ਇਹਦਾ ਰੰਗ ਗ੍ਰੇ ਆ।
ਹਮ।
ਤੇ ਆ ਵੀ ਟੈਬੀ ਦੀ ਸ਼ਰਟ ਹੈ। ਇਹ ਆਹ ਵਾਲੀ ਉਹ ਹੈ ਸਲਵਾਰ, ਕਿੱਥੇ ਗਈ?
ਦੁਪੱਟੀ।
ਆ ਪਈ ਆ।
ਆਹ ਸਲਵਾਰ ਹੈ, ਸਾਫ ਸਲਵਾਰ ਹੈ, ਤੇ ਆਹ ਵਾਲਾ ਮਸਲੀਨ ਦਾ ਦੁਪੱਟਾ ਹੈ। ਮਲੀ ਇਹਦਾ ਦੁਪੱਟਾ ਜਮਾ ਹੀ ਮਲਾਈ ਵਰਗਾ ਪਿਆ, ਜਮਾ ਹੀ ਸੌਫਟ ਬਿਲਕੁਲ।
ਸੌਫਟ ਪਿਆ ਜਮਾ।
ਆ ਦੇਖੋ ਸੂਟ ਬਹੁਤ ਸੋਹਣੇ, ਤੇ ਇੱਕ ਮਾਰਚ ਤੋਂ ਅੱਜ ਤੋਂ ਮੇਲਾ ਸ਼ੁਰੂ ਹੋਇਆ ਏ ਹਨਾ, ਜਿਹਨੇ ਫਾਇਦਾ ਚੱਕਣਾ ਹੈ ਜਲਦੀ ਤੋਂ ਜਲਦੀ ਵਗ ਜਾਓ।
ਮਹੀਨਾ ਚੱਲੂ ਐ ਕਹਤੇ।
ਮੇਰੇ ਸਾਡੇ ਖਿਆਲ ਨਾਲ ਤਾਂ ਬਸ ਤੁਹਾਨੂੰ ਆਹ ਕੱਪੜੇ ਆ ਜਿਹੜੇ ਪੰਜ ਛੇ ਦਿਨੇ ਮਿਲ ਸਕਦੇ ਆ, ਕਿਉਂਕਿ ਨਾ ਉੱਥੇ ਕਹਿ ਦਿੰਦੇ ਨੇ ਵੀ ਇਹ ਮੇਲਾ ਲੰਬਾ ਮਹੀਨਾ ਚੱਲੂਗਾ, ਪਰ ਉਹ ਚੀਜ਼ਾਂ ਨਹੀਂ ਫਿਰ
ਹੋਰ ਚੱਕਰੇ ਦੇ ਫਟਾਫਟ।
ਉਹ ਬਚੇ ਖੁਚੇ ਕੱਪੜੇ ਰਹਿ ਜਾਣ ਉੱਥੇ।
ਮਿਲਦੀਆਂ ਨਾ। ਬਚਿਆ ਖੁਚਿਆ ਮਾਲ ਜਾ ਹੋਊਗਾ, ਜਿਹੜਾ ਮਾਲ ਵੀਡੀਓ 'ਚ ਪੈਂਦਾ ਏ ਉਹ ਨਹੀਂ ਮਿਲਦਾ ਹੈਗਾ।
ਜਿਹੜਾ ਵੀਡੀਓ ਚ ਪਾਉਂਦੇ ਆ, ਸ਼ੁਰੂ ਸ਼ੁਰੂ ਚ ਮਿਲਦਾ ਏ।
ਹੁਣ ਪੰਦਰਾਂ ਵੀਹ ਦਿਨ ਬਾਅਦ ਜਦ ਨਵੀਂ ਵੀਡੀਓ ਪਊਗੀ ਫੇਰ ਕਿਤੇ ਜਾ ਕੇ ਮਿਲੂਗਾ, ਇਹ ਤੋਂ ਪਹਿਲਾਂ ਤਾਂ ਇਹ ਸਾਰਾ ਖਤਮ ਹੋ ਗਿਆ ਨਾ।
ਹਾਂ।
ਕਿਉਂਕਿ ਅੱਧਾ ਤਾਂ ਸਾਨੂੰ ਮਿਲ ਹੀ ਨਹੀਂ ਰਿਹਾ ਤਾਂ ਨਾ।
ਨਾ ਕਹਿੰਦੇ ਸਵੇਰੇ ਸੱਤ ਵਜੇ ਲੈ ਗਏ।
ਹਾਂ, ਲੈ ਗਏ। ਆਲੇ ਸੂਟ ਤਾਂ ਦੇ ਹੀ ਨਹੀਂ ਰਹੇ ਤੇ ਅਸੀਂ ਜ਼ੋਰ ਲਾਈ ਗਏ, ਤੀਵੀਆਂ ਚੱਕੀ ਜਾਣ, ਗੋਦੀਆਂ 'ਚ ਲੁਕੋਈ ਜਾਣ, ਤੀਵੀਆਂ ਚੱਕੀ ਜਾਣ। ਅਸੀਂ ਕਿਹਾ ਦਿਖਾ ਦੋ ਨਾ, ਤਾਂ ਲੈ ਲਿਆ, ਦੇਖ ਨਾ ਤਾਂ ਲੈ ਲਿਆ।
ਲੈ ਲਿਆ ਸੀ ਤਾਂ ਹਾਂ।
ਹੋਰ ਬਸ ਬਸ ਸਾਨੂੰ ਤਾਂ ਮਸਾਂ ਤੇ ਆ ਕੇ ਮਿਲਿਆ। ਮੇਰਾ ਇੱਕ ਸੂਟ ਮੈਨੂੰ ਮਿਲਿਆ ਏ।
ਅਬੂ ਮੈਂ ਕਿੱਥੇ ਬਾਕੀ ਦੀ ਪੁੱਤ?
ਇੱਕ ਲੱਭਣਾ ਪੈਂਦਾ ਨਾ।
ਹਾਂ, ਫਿਰ ਚੱਲ
ਹਾਂ, ਗੇਟ ਖੋਲ ਕੇ ਆਇਓ।
ਆ ਗਈ।
ਚੱਲ ਐ ਇੱਕ ਮਿਲ ਗਿਆ, ਇੱਕ ਫੇਰ ਕਦੇ ਦੇਖ ਲਾਂਗੇ। ਚਲੋ ਜੀ, ਆਹੀ ਦੋਹੇ ਸੂਟ ਐ ਤੇ ਜਿਹੜੇ ਦੂਜੇ ਦੋ ਐ ਉਹ ਤੁਹਾਨੂੰ ਦੂਜੇ ਵੀਡੀਓ 'ਚ ਦਿਖਣਗੇ ਹਨਾ, ਜਿਹੜੇ ਤੇਰੇ ਵਾਲੇ ਦੋ ਆਪ ਦੋ ਦਿਖਾਏਂਗੀ।
ਦੂਜਾ ਦਿਖਾਉਣਾ ਨੀ ਫਿਰ ਤੁਹਾਨੂੰ। ਦੋ ਦਿਖਾਉਂਗੀ, ਦੋ ਦਿਖਾਉਂਦੀ ਨੀ। ਹਾਂ।
ਹਾਂ, ਜਿਹੜੇ ਤੇਰੇ ਦੋ ਐ ਉਹ ਉਹ ਵੀ ਸਸਪੈਂਸ ਰੱਖਣੇ ਐ, ਕਿਉਂਕਿ ਐਦਾਂ ਹੁੰਦਾ ਨਾ ਫਿਰ ਨਾ ਜੇ ਵੀਡੀਓ 'ਚ ਪਾ ਦਈਏ ਸਾਨੂੰ ਐ ਲੱਗਣ ਲੱਗ ਜਾਂਦਾ ਵੀ ਪੁਰਾਣੇ ਜੇ ਐ ਜਿਹਨੇ।
ਹਾਂ। ਚਲੋ, ਮੈਂ ਉੱਪਰੋਂ ਫਿਰ ਕੱਪੜੇ ਤਾਰ ਲੈਂਦੀ ਹਾਂ, ਤੁਸੀਂ ਤੈਨੂੰ ਤੜਕੇ ਲਾ ਦਿਓ ਫਿਰ।
ਹਾਂ, ਲੋ ਜੀ, ਅੱਜ ਦਾ ਹੁਣ ਵਲੌਗ ਪਤਾ ਨਹੀਂ ਕਿੰਨਾ ਕੁ ਬਣਿਆ ਹੋਊਗਾ, ਕੋਈ ਆਈਡੀਆ
ਮੇਰਾ ਇੱਕੀ ਦਾ ਹੋ ਗਿਆ, ਮੈਂ ਲਾ ਕੇ ਦੇਖਿਆ ਹੁਣ ਬਹੁਤ ਆ ਬਸ।
ਹੈ। ਮੈਂ ਜੇ ਲਾਨੀ ਆ ਨਾ ਫਿਰ ਦੂਜੇ ਲੋਟ ਹੋ ਜਾਣਾ, ਮੈਂ ਲਾ ਨਹੀਂ ਸਕਦੀ ਹੈਗੀ। ਤੇ ਹੱਥ ਜੇ ਕੀ ਜੀ ਨੂੰ ਚਾਹੀ ਜਾਂਦੇ ਬੀਬੀ, ਹੱਥ ਜੇ ਨੂੰ ਚਾਹੀ ਜਾਂਦੀ ਆ ਦੱਸ।
ਬਸ ਹੁਣ ਖਤਮ ਕਰੋ।
ਹਾਂ, ਚਲੋ ਜੀ, ਅੱਜ ਦਾ ਵਲੌਗ ਨਾ ਸਾਡਾ ਇੱਥੇ ਤੱਕ ਸੀਗਾ। ਤੇ ਵਲੌਗ ਐਂਡ ਕਰਨ ਤੋਂ ਪਹਿਲਾਂ ਮੈਂ ਨਾ ਇੱਕ ਭੈਣ ਨੂੰ ਬਰਥਡੇ ਵਿਸ਼ ਕਰਨਾ ਚਾਹੁੰਦੀ ਹੈ। ਤੈਨੂੰ ਵੀ ਕਮੈਂਟ ਆਂਦਾ, ਤੂੰ ਵੀ ਵਿਸ਼ ਕਰ ਦੇ,
ਲੋ ਬੈਟਰੀ ਆ ਗਈ ਤੁਹਾਡੀ।
ਤੂੰ ਵੀ ਵਿਸ਼ ਕਰ ਦੇ।
ਹਾਂ, ਅੰਮ੍ਰਿਤਸਰੀ ਅੰਮ੍ਰਿਤਸਰ ਕੈਲੀਫੋਰਨੀਆ ਆਈਡੀ ਉਹਨਾਂ ਦੀ।
ਤੇ ਆਮ ਹਾਂ, ਮੈਂ ਮੈਨੂੰ ਹਾਂ ਆਈਡੀ ਹੈਗੀ ਉਹਨਾਂ ਦੀ ਅੰਮ੍ਰਿ ਅੰਮ੍ਰਿਤਸਰ ਕੈਲੀਫੋਰਨੀਆ, ਮੈਨੂੰ ਲੱਗਦਾ ਉਹ ਐ।
ਪਿੰਡ ਹਲ ਹਲ ਪਤਾ ਨੀ। ਪਿੰਡ ਹਲਕਾ ਪਤਾ ਨੀ ਕੀ ਲਿਖਿਆ ਹੁੰਦਾ ਏ।
ਹਾਂ, ਮੈਨੂੰ ਲੱਗਦਾ ਨਾ ਉਹ ਅੰਮ੍ਰਿਤਸਰ ਵੱਲ ਦੇ ਰਹਿਣ ਵਾਲੇ ਨੇ, ਜਿਹੜਾ ਜਨਮ ਵਾਲਾ ਪਿੰਡ ਹੁੰਦਾ ਨਾ, ਉਹ ਅੰਮ੍ਰਿਤਸਰ ਦੇ ਰਹਿਣ ਵਾਲੇ, ਪਰ ਮੈਨੂੰ ਲੱਗਦਾ ਉਹ ਰਹਿੰਦੇ ਹੁਣ ਅਮਰੀਕਾ, ਕੈਲੀਫੋਰਨੀਆ, ਅਮਰੀਕਾ 'ਚ, ਅਮਰੀਕਾ ਦੇ ਵਿੱਚ, ਅਮਰੀਕਾ ਕੈਲੀਫੋਰਨੀਆ ਦੇ।
ਕੈਲੀਫੋਰਨੀਆ ਅਮਰੀਕਾ ਦੇ ਵਿੱਚ ਆ ਹਾਂ। ਹੂੰ।
ਸਾਨੂੰ ਆ ਆਹੀ ਆਈਡੀ ਤੇ ਕਮੈਂਟ ਆਉਂਦਾ ਹੁੰਦਾ। ਉਹਨਾਂ ਦਾ ਹੈਗਾ ਬਰਥਡੇ ਤੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਭੈਣੇ।
ਮੇਰੇ ਵੱਲੋਂ ਵੀ ਜੀ।
ਹਾਂ, ਸਾਡੇ ਦੋਨਾਂ ਦਰਾਣੀ ਜਠਾਣੀ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਓਏ ਉਹ ਪਾਣੀ ਚ ਨਾ ਵਗ ਜੀ।
ਰੱਬ ਤੁਹਾਨੂੰ ਖੂਬ ਤਰੱਕੀਆਂ ਦੇਵੇ ਖੂਬ। ਤੇ ਬਸ
ਪਾਣੀ ਚ ਵੜ ਰਿਹਾ।
ਇਹ ਅੱਜ ਦਾ ਨਾ ਸਾਡਾ ਵਲੌਗ ਇੱਥੇ ਤੱਕ ਸੀਗਾ। ਤੇ ਮੇਲਾ ਜ਼ਰੂਰ ਕੋਸ਼ਿਸ਼ ਕਰਿਓ ਹਨਾ, ਜਿਹਨੇ ਜਾਣਾ ਜਲਦੀ ਤੋਂ ਜਲਦੀ ਜਾਓ। ਪੂਰਾ ਇੱਕ ਜਲਦੀ ਤੋਂ ਜਲਦੀ ਤਾਂ ਕਹਿ ਰਹੇ ਹਾਂ ਕਿਉਂਕਿ ਸੂਟ ਨਹੀਂ ਬਚਦੇ, ਮੇਲਾ ਇੱਕ ਮਹੀਨੇ ਰਹੂਗਾ, ਸੂਟ ਨਹੀਂ ਬਚਦੇ।
ਸੂਟ ਨੀ ਬਚਦੇ ਹੈਗੇ ਫਿਰ।
ਅਸੀਂ ਹਰ ਅਸੀਂ ਜਿਹੜਾ ਘਸਮਾਨ ਦੇਖਿਆ ਅੱਜ, ਸਾਨੂੰ ਇਹ ਪਤਾ ਦੁਨੀਆ ਬਾਹਰ ਬੈਠ ਕੇ ਵੇਟ ਕਰ ਰਹੀ ਸੀ ਦੁਕਾਨ ਦੇ ਵੀ ਸਾਡੀ ਵਾਰੀ ਕਦ ਆਊਗੀ ਕੱਪੜੇ ਲੈਣ ਦੀ।
ਪੈਰ ਧਰਨ ਨੂੰ ਜਗ੍ਹਾ ਨੀ ਤੀ।
ਬਾਰੀ ਨਾ। ਅੱਜ ਇੱਕ ਮਾਰਚ ਤਾਂ ਇੱਕ ਮਾਰਚ ਚ ਹੱਲਾ ਬੋਲ ਮੇਲਾ ਤਾਂ। ਲਗਾਤਾਰ ਤੇਰੇ ਕਮੈਂਟ ਆ ਰਹੇ ਆ।
ਕਾਹਦੇ? ਅੱਛਾ ਅੱਛਾ।
ਤੇ ਹਾਂ, ਬਸ ਹੁਣ ਮਿਲਦੇ ਆ ਤੁਹਾਨੂੰ ਆਪਾਂ ਅਗਲੇ ਵਲੌਗ।